ਅੱਜ ਇਸ ਵਕਤ ਤੱਕ ਦੀਆਂ ਪੰਜ ਬਹੁਤ ਵੱਡੀਆਂ ਖਬਰਾਂ ਨੇ। ਪੰਜਾਬੀ ਵੀਰੋ, ਸਭ ਤੋਂ ਪਹਿਲਾਂ ਠੀਕ ਠਾਕ ਹੋ? ਉਮੀਦ ਹੈ ਚੜ੍ਹਦੀ ਕਲਾ 'ਚ ਹੋਵੋਗੇ। ਪੰਜਾਬ ਤੇ ਪੰਜਾਬੀਆਂ ਦੀ ਚੜ੍ਹਦੀ ਕਲਾ ਹੀ ਚਾਹੀਦੀ ਹੈ। ਮਿੱਤਰ ਪਿਆਰਿਓ, ਇਸ ਵਕਤ ਤੱਕ ਦੀਆਂ ਪੰਜ ਵੱਡੀਆਂ ਖਬਰਾਂ ਨੇ ਤੇ ਪਹਿਲੀ ਵੱਡੀ ਖਬਰ ਹੈ ਕਿ ਮਜ਼ਦੂਰਾਂ ਨੇ ਤੇ ਕਿਸਾਨਾਂ ਨੇ ਦੋ ਅਲੱਗ-ਅਲੱਗ ਬਹੁਤ ਵੱਡੇ ਐਕਸ਼ਨ ਐਲਾਨ ਕੀਤੇ ਨੇ। ਉਹ ਐਕਸ਼ਨ ਕਿਉਂ ਨੇ ਤੇ ਕੀ ਨੇ, ਅੱਗੇ ਪੂਰੀ ਜਾਣਕਾਰੀ ਦਿੰਨੇ ਆ। ਦੂਜੀ ਵੱਡੀ ਖਬਰ ਹੈ ਕਿ ਪੰਜਾਬ ਪੁਲਿਸ ਨੇ ਬਹੁਤ ਵੱਡਾ ਦਾਅਵਾ ਕੀਤਾ ਹੈ, ਅੰਕੜਾ ਦਿੱਤਾ ਹੈ ਕਿ ਇੱਕ ਹਜ਼ਾਰ ਦੋ ਕਿਲੋ ਦੇ ਕਰੀਬ ਚਿੱਟੇ ਦਾ ਨਸ਼ਾ, ਸਾਢੇ ਚਾਰ ਸੌ ਕਿਲੋ ਦੇ ਕਰੀਬ ਅਫੀਮ, ਇੱਕ ਸੌ ਬਿਆਸੀ ਕਿਲੋ ਦੇ ਕਰੀਬ ਭੁੱਕੀ ਇਹ ਫੜੀ ਜਾ ਚੁੱਕੀ ਹੈ। ਪੂਰੀ ਜਾਣਕਾਰੀ ਖਬਰ ਦੀ ਤੁਹਾਨੂੰ ਅੱਗੇ ਦਿੰਨੇ ਆ। ਅਗਲੀ ਵੱਡੀ ਖਬਰ ਹੈ ਕਿ ਗਿਆਰਾਂ ਅਧਿਕਾਰੀ ਭਗਵੰਤ ਮਾਨ ਸਰਕਾਰ ਨੇ ਇੱਕੇ ਦਮ ਸਸਪੈਂਡ ਕੀਤੇ ਨੇ। ਕਿਉਂ ਕੀਤੇ ਨੇ, ਅੱਗੇ ਤੁਹਾਨੂੰ ਪੂਰੀ ਜਾਣਕਾਰੀ ਦਿੰਨੇ ਆ। ਔਰ ਅਗਲੀ ਵੱਡੀ ਖਬਰ ਹੈ ਕਿ ਚਿੱਟਾ ਨਸ਼ਾ ਮਾਮਲੇ ਤੇ ਗੜਬੜ ਕਰਨ ਕਰਕੇ ਇੱਕ ਥਾਣੇਦਾਰ ਨੂੰ ਅਦਾਲਤ ਨੇ ਵੱਡੀ ਸਜ਼ਾ ਦਿੱਤੀ ਹੈ ਤੇ ਕੈਦ ਕਰ ਦਿੱਤਾ ਹੈ। ਪੂਰੀ ਜਾਣਕਾਰੀ ਤੁਹਾਨੂੰ ਅੱਗੇ ਇਸ ਖਬਰ ਦੀ ਵੀ ਦਿੰਨੇ ਆ, ਕਿਉਂਕਿ ਕੁੱਤੀ ਚੋਰਾਂ ਨਾਲ ਇੱਥੇ ਕਿਵੇਂ ਰਲਦੀ ਹੈ ਉਹਦੀ ਤੁਹਾਨੂੰ ਅੱਗੇ ਜਾਣਕਾਰੀ ਦਿੰਨੇ ਆ। ਹੁਣ ਅਗਲੀ ਵੱਡੀ ਖਬਰ ਹੈ ਕਿ ਜਿਹੜੀ ਭਾਰਤ ਦੀ ਸਭ ਤੋਂ ਵੱਡੀ ਅਦਾਲਤ ਸੁਪਰੀਮ ਕੋਰਟ ਹੈ, ਉਹਨੇ ਪੰਜਾਬ ਸਰਕਾਰ ਦੇ ਖਿਲਾਫ ਫੈਸਲਾ ਦੇ ਕੇ ਪੰਜਾਬ ਸਰਕਾਰ ਨੂੰ ਇੱਕ ਵੱਡਾ ਝਟਕਾ ਦਿੱਤਾ ਹੈ ਔਰ ਇਹਦੀ ਵੀ ਤਹਿ ਤੱਕ ਤੁਹਾਨੂੰ ਜਾਣਕਾਰੀ ਦਿੰਨੇ ਆ, ਮਸਲਾ ਬਹੁਤ ਵੱਡਾ ਹੈ। ਹੁਣ ਅਗਲੀ ਜਿਹੜੀ ਖਬਰ ਹੈ, ਪੰਜਾਬ ਦੇ ਵਿੱਚ ਚਿੱਟੇ ਦੇ ਨਾਲ ਫਿਰ ਮੌਤਾਂ ਹੋ ਰਹੀਆਂ ਨੇ ਤੇ ਹੁਣ ਫਿਰ ਹੋਈ ਹੈ। ਤੇ ਅਗਲੀ ਵੱਡੀ ਖਬਰ ਐਨਕਾਊਂਟਰ ਦੀ ਹੈ। ਪੰਜਾਬ ਦੇ ਵਿੱਚ ਪੁਲਿਸ ਨੇ ਫਿਰ ਦਾਅਵਾ ਐਨਕਾਊਂਟਰ ਕਰਨ ਦਾ ਕੀਤਾ ਹੈ। ਤੇ ਅਗਲੀ ਬਹੁਤ ਵੱਡੀ ਖਬਰ ਹੈ, ਇੱਕ ਵਿਅਕਤੀ ਬੰਦੂਕ ਲੈ ਕੇ ਇੱਕ ਦਫ਼ਤਰ 'ਚ ਵੜਿਆ ਔਰ ਅੰਨ੍ਹੇ ਵਾਹ ਗੋਲੀਆਂ ਚਲਾ ਕੇ ਪੰਜ ਜਣੇ ਉਹਨੇ ਉੱਥੇ ਮਾਰ ਦਿੱਤੇ ਨੇ ਤੇ ਫਿਰ ਆਪਣੇ ਆਪ ਨੂੰ ਗੋਲੀ ਮਾਰ ਗਿਆ। ਖਬਰ ਦੀ ਪੂਰੀ ਜਾਣਕਾਰੀ ਅੱਗੇ ਦਿੰਨੇ ਆ ਕਿ ਵਾਪਰੀ ਕਿਵੇਂ ਆ ਤੇ ਕਿੱਥੇ ਆ। ਹੁਣ ਪਹਿਲੀ ਤੋਂ ਸ਼ੁਰੂ ਕਰੀਏ। ਸਭ ਤੋਂ ਪਹਿਲੀ ਖਬਰ ਹੈ ਮਿੱਤਰ ਪਿਆਰਿਓ ਕਿ ਚਾਰ ਅਗਸਤ ਨੂੰ ਮਜ਼ਦੂਰਾਂ ਨੇ ਐਲਾਨ ਕੀਤਾ ਕਿ ਅਸੀਂ ਪੰਜਾਬ ਭਰ ਦੇ ਵਿੱਚ ਮੰਤਰੀਆਂ ਦੇ ਘਰ ਘੇਰਨੇ। ਮਜ਼ਦੂਰ ਕਹਿੰਦੇ ਕਿ ਹੁਣ ਤੱਕ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਸਾਡੀ ਕੋਈ ਗੱਲ ਨਹੀਂ ਸੁਣੀ, ਸਾਡੀ ਕੋਈ ਮੰਗ ਨਹੀਂ ਪੂਰੀ ਕੀਤੀ। ਮਜ਼ਦੂਰ ਕਹਿੰਦੇ ਸਾਨੂੰ ਵੋਟਾਂ ਲੈਣ ਲਈ ਇਹ ਕਿਹਾ ਗਿਆ ਸੀ ਕਿ ਤੁਹਾਡੀ ਜ਼ਿੰਦਗੀ ਬਦਲ ਦਿਆਂਗੇ, ਤੁਹਾਡੀ ਜ਼ਿੰਦਗੀ 'ਚ ਇਨਕਲਾਬ ਲਿਆ ਦਿਆਂਗੇ, ਤੁਹਾਡੇ ਮਾੜੇ ਦਿਨ ਖਤਮ ਕਰ ਦਿਆਂਗੇ, ਪੰਚਾਇਤੀ ਜ਼ਮੀਨਾਂ 'ਚੋਂ ਤੁਹਾਨੂੰ ਰਹਿਣ ਲਈ ਪਲਾਟ ਮਿਲਣਗੇ, ਆਹ ਸਹੂਲਤਾਂ ਮਿਲਣਗੀਆਂ, ਪਰ ਉਹ ਕਹਿੰਦੇ ਸਾਨੂੰ ਕੱਖ ਵੀ ਨਹੀਂ ਮਿਲਿਆ।
ਸਾਡੀ ਜ਼ਿੰਦਗੀ ਨਰਕ ਭਰੀ ਉਵੇਂ ਹੀ ਹੈ, ਮਿਹਨਤ ਦਿਨ ਰਾਤ ਕਰਦੇ ਹਾਂ ਤੇ ਬਹੁਤ ਭੈੜੀ ਜ਼ਿੰਦਗੀ, ਅਮੀਰਾਂ ਦੇ ਪਸ਼ੂਆਂ ਤੇ ਅਮੀਰਾਂ ਦੇ ਪਾਲਤੂ ਕੁੱਤਿਆਂ ਨਾਲੋਂ ਵੀ ਭੈੜੀ ਜ਼ਿੰਦਗੀ ਅਸੀਂ ਜੀ ਰਹੇ ਹਾਂ, ਇਹ ਮਜ਼ਦੂਰਾਂ ਨੇ ਕਿਹਾ। ਔਰ ਚਾਰ ਅਗਸਤ ਨੂੰ ਮੰਤਰੀਆਂ ਦੇ ਘਰ ਉਹ ਕਹਿੰਦੇ ਅਸੀਂ ਤਾਂ ਘੇਰਨੇ ਆ ਕਿਉਂਕਿ ਭਗਵੰਤ ਮਾਨ ਤੇ ਮੰਤਰੀਆਂ ਨੇ ਕਈ ਵਾਰ ਸਾਨੂੰ ਮੀਟਿੰਗਾਂ ਦਿੱਤੀਆਂ ਵੀ ਅਸੀਂ ਤੁਹਾਡੇ ਨਾਲ ਮੀਟਿੰਗ ਕਰਦੇ ਹਾਂ, ਤੁਹਾਡੇ ਦੁੱਖ ਸੁਣਾਂਗੇ ਤੇ ਫਿਰ ਹੱਲ ਕੱਢਾਂਗੇ, ਪਰ ਕਹਿੰਦੇ ਕਦੇ ਵੀ ਮੀਟਿੰਗ ਨਹੀਂ ਕੀਤੀ, ਟਾਈਮ ਦੇ ਕੇ ਮੁੱਕਰ ਜਾਂਦੇ ਰਹੇ ਨੇ। ਜਿਹੜੇ ਖੇਤ ਮਜ਼ਦੂਰ ਯੂਨੀਅਨ, ਪੇਂਡੂ ਮਜ਼ਦੂਰ ਯੂਨੀਅਨ, ਕਈ ਸਾਰੀਆਂ ਹੋਰ ਮਜ਼ਦੂਰ ਯੂਨੀਅਨਾਂ ਇਹਦੇ ਵਿੱਚ ਸ਼ਾਮਲ ਨੇ। ਹੁਣ ਅਗਲੀ ਵੱਡੀ ਖਬਰ, ਤੀਹ ਜੁਲਾਈ ਨੂੰ ਕਿਸਾਨ ਜਥੇਬੰਦੀਆਂ ਨੇ ਟਰੈਕਟਰ ਮਾਰਚ ਪੰਜਾਬ ਦੇ ਵਿੱਚ ਕਰਨਾ ਹੈ। ਬਹੁਤ ਵੱਡਾ ਐਕਸ਼ਨ ਹੈ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ। ਪੰਜਾਬ ਸਰਕਾਰ ਕਹਿੰਦੀ ਹੈ ਕਿਸਾਨਾਂ ਦੇ ਫਾਇਦੇ ਲਈ ਲੈ ਕੇ ਆਏ ਆ ਲੈਂਡ ਪੂਲਿੰਗ। ਕਿਸਾਨ ਕਹਿੰਦੇ ਆ ਫਾਇਦਾ ਝੋਲੇ 'ਚ ਰੱਖੋ, ਤੇ ਜਿਵੇਂ ਮੋਦੀ ਸਾਨੂੰ ਤਿੰਨ ਕਾਨੂੰਨ ਬਣਾ ਕੇ ਫਾਇਦਾ ਕਰਦਾ ਸੀ, ਉਵੇਂ ਅਸੀਂ ਨੂੰ ਨਹੀਂ ਚਾਹੀਦਾ ਫਾਇਦਾ। ਪਰ ਇੱਥੇ ਹੁਣ ਬਹੁਤ ਵੱਡਾ ਵਿਰੋਧ ਹੋਣਾ ਸ਼ੁਰੂ ਹੋ ਗਿਆ, ਵਿਰੋਧੀ ਪਾਰਟੀਆਂ ਨੇ ਵੀ ਸ਼ੁਰੂ ਕਰਤਾ। ਜਿਹੜੀ ਆਮ ਆਦਮੀ ਪਾਰਟੀ ਆ ਉਹਦੇ ਵਿੱਚ ਵੀ ਬਗਾਵਤ ਹੋਣੀ ਸ਼ੁਰੂ ਹੋ ਗਈ। ਕੱਲ੍ਹ ਆਮ ਆਦਮੀ ਪਾਰਟੀ ਦੇ ਜ਼ੋਨਾਂ ਦੇ ਜਿਹੜੇ ਪ੍ਰਧਾਨ ਹੈ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਅਸਤੀਫਾ ਦੇ ਦਿੱਤਾ ਲੈਂਡ ਪੂਲਿੰਗ ਪਾਲਿਸੀ ਦੇ ਵਿਰੋਧ 'ਚ। ਹੋਰ ਵੀ ਕਈ ਸਾਰੇ ਆਗੂ ਤੇ ਆਮ ਆਦਮੀ ਪਾਰਟੀ ਨਾਲ ਜੁੜੀਆਂ ਪੰਚਾਇਤਾਂ ਇਹਦੇ ਖਿਲਾਫ ਮਤੇ ਪਾ ਰਹੀਆਂ ਨੇ। ਹੁਣ ਅਗਲੀ ਵੱਡੀ ਖਬਰ ਪਿਆਰਿਓ, ਪੰਜਾਬ ਪੁਲਿਸ ਨੇ ਦਾਅਵਾ ਕੀਤਾ ਕਿ ਪਿਛਲੇ ਪੰਜ ਮਹੀਨਿਆਂ ਤੋਂ ਵੀ ਘੱਟ ਸਮੇਂ ਦੇ ਵਿੱਚ ਅਸੀਂ ਇੱਕ ਹਜ਼ਾਰ ਤੇ ਦੋ ਕਿਲੋ ਦੇ ਕਰੀਬ ਚਿੱਟਾ ਹੈਰੋਇਨ ਨਸ਼ਾ ਜਿਹੜਾ ਉਹ ਫੜਿਆ। ਪੰਜਾਬ ਪੁਲਿਸ ਨੇ ਦਾਅਵਾ ਕੀਤਾ ਕਿ ਅਸੀਂ ਯੁੱਧ ਨਸ਼ਿਆਂ ਵਿਰੁੱਧ ਚਲਾ ਕੇ ਚਾਰ ਸੌ ਤੇ ਬਾਈ ਕਿਲੋ ਅਫੀਮ ਫੜੀ ਹੈ ਔਰ ਇੱਕ ਸੌ ਬਿਆਸੀ ਕਿਲੋ ਦੇ ਕਰੀਬ ਅਸੀਂ ਭੁੱਕੀ ਫੜੀ ਹੈ। ਚਰਸ, ਗਾਂਜਾ ਤੇ ਸ਼ਰਾਬ ਤੇ ਕਰੋੜਾਂ ਦੀ ਗਿਣਤੀ 'ਚ ਜਿਹੜੇ ਨਸ਼ੇ ਦੇ ਕੈਪਸੂਲ ਉਹ ਵੱਖਰੇ। ਹੁਣ ਇੱਥੇ ਸਵਾਲ ਹੈ, ਤੁਸੀਂ ਦੇਖੋ ਸ਼ੁਰੂ ਤੋਂ ਪੰਜਾਬ ਪੁਲਿਸ ਕਹਿੰਦੀ ਆਈ ਹੈ ਵੀ ਅਸੀਂ ਕਾਰਵਾਈਆਂ ਸਹੀ ਕਰਦੇ ਹਾਂ, ਅਸੀਂ ਸਹੀ ਕਰਦੇ ਹਾਂ, ਅਸੀਂ ਡਿਊਟੀ ਵਧੀਆ ਨਿਭਾ ਰਹੇ ਹਾਂ। ਪਰ ਹੁਣ ਜਿੰਨਾ ਵੱਡਾ ਦਾਅਵਾ ਪੁਲਿਸ ਨੇ ਕੀਤਾ ਵੀ ਚਾਰ ਕੁ ਮਹੀਨਿਆਂ 'ਚ ਅਸੀਂ ਇੰਨਾ ਫੜਿਆ, ਕੀ ਪਿਛਲੇ ਸਾਲਾਂ 'ਚ ਵੀ ਇੰਨਾ ਫੜਿਆ? ਪੁਲਿਸ ਆਪੇ ਕਹਿ ਰਹੀ ਹੈ ਕਿ ਹੁਣ ਅਸੀਂ ਕਮਾਲ ਕਰਤੀ। ਇਹਦਾ ਮਤਲਬ ਪਹਿਲਾਂ ਲੋਕ ਠੀਕ ਕਹਿੰਦੇ ਸੀ, ਕੁੱਤੀ ਚੋਰਾਂ ਨਾਲ ਰਲੀ ਸੀ, ਵਾੜ ਖੇਤ ਨੂੰ ਖਾ ਰਹੀ ਸੀ। ਅੱਜ ਵੀ ਲੋਕ ਕਹਿੰਦੇ ਨੇ ਕਿ ਵੱਡੀ ਪੱਧਰ ਤੇ ਨਸ਼ਾ ਵਿਕ ਰਿਹਾ। ਹੁਣ ਓਵਰਡੋਜ਼ ਦੇ ਨਾਲ ਮੌਤਾਂ ਹੋਈਆਂ, ਓਵਰਡੋਜ਼ ਕਿੱਥੋਂ ਪਹੁੰਚ ਰਹੀ ਹੈ ਨਸ਼ਾ ਲਾਉਣ ਵਾਲਿਆਂ ਕੋਲ ਬਈ ਚਿੱਟੇ ਦੀ? ਜੇ ਮਿਲਦਾ ਨਾ ਹੋਵੇ ਤੇ ਓਵਰਡੋਜ਼ ਯਾਨੀ ਵਾਧੂ ਡੋਜ਼ ਲਾਉਣ ਲਈ ਮਿਲੇ ਕਿੱਥੋਂ? ਹੁਸ਼ਿਆਰਪੁਰ ਦੇ ਵਿੱਚ ਕੱਲ੍ਹ ਇੱਕ ਰਿਸ਼ੀ ਨਾਂ ਦੇ ਮੁੰਡੇ ਦੀ ਚਿੱਟੇ ਦੀ ਓਵਰਡੋਜ਼ ਨਾਲ ਮੌਤ ਹੋਈ ਹੈ। ਪਰਸੋਂ ਕਪੂਰਥਲਾ 'ਚ ਮੌਤ ਹੋਈ ਹੈ। ਚੌਥੇ ਅਬੋਹਰ ਤੋਂ ਖਬਰਾਂ ਆਈਆਂ ਵੀ ਦੋ ਮੁੰਡਿਆਂ ਦੀ ਓਵਰਡੋਜ਼ ਚਿੱਟਾ ਲਾਉਣ ਕਰਕੇ ਮੌਤ ਹੋਈ ਆ। ਇਹ ਓਵਰਡੋਜ਼ ਕਿੱਥੋਂ ਪਹੁੰਚ ਰਹੀ ਹੈ, ਸਵਾਲ ਇਹ ਹੈ। ਹੁਣ ਉਧਰ ਅੰਮ੍ਰਿਤਸਰ ਦੇ ਵਿੱਚ ਪੁਲਿਸ ਤੇ ਬੀਐਸਐਫ ਨੇ ਕਿਹਾ ਵੀ ਅਸੀਂ ਛੇ ਕਰੋੜ ਦੀ ਚਿੱਟਾ ਹੈਰੋਇਨ ਜਿਹੜਾ ਉਹ ਫੜਿਆ। ਉਧਰ ਅੰਮ੍ਰਿਤਸਰ ਪੁਲਿਸ ਨੇ ਦਾਅਵਾ ਕੀਤਾ ਵੀ ਅਸੀਂ ਇੱਕ ਐਨਕਾਊਂਟਰ ਕੀਤਾ, ਤੇ ਐਨਕਾਊਂਟਰ ਉਸ ਬਦਮਾਸ਼ ਦਾ ਪੁਲਿਸ ਕਹਿੰਦੀ ਕੀਤਾ ਜਿਨੇ ਮਾਰਚ ਅੱਠ ਨੂੰ ਇੱਕ ਜਿਹੜਾ ਤੇਰਾਂ ਚੌਦਾਂ ਸਾਲ ਦਾ ਬੱਚਾ ਗਰਾਊਂਡ 'ਚ ਖੇਡ ਰਿਹਾ ਸੀ ਫੁੱਟਬਾਲ ਤੇ ਉਹਨੂੰ ਗੋਲੀ ਮਾਰੀ ਸੀ, ਉਹ ਸ਼ੂਟਰ ਪੁਲਿਸ ਕਹਿੰਦੀ ਅਸੀਂ ਫੜ ਲਿਆ। ਹੁਣ ਇਹਦੇ ਉੱਪਰ ਵੀ ਸਵਾਲ ਨੇ। ਲੋਕ ਇਹ ਕਹਿ ਰਹੇ ਨੇ ਕਿ ਪੰਜਾਬ ਦੇ ਵਿੱਚ ਗੁੰਡਾਗਰਦੀ, ਬਦਮਾਸ਼ੀ, ਲੁੱਟ ਖੋਹ ਖਤਮ ਕਿਉਂ ਨਹੀਂ ਹੋ ਰਹੀ, ਪੁਲਿਸ ਸਾਰਾ ਕੁਝ ਠੀਕ ਕਿਉਂ ਨਹੀਂ ਕਰ ਪਾ ਰਹੀ। ਹੁਣ ਅਗਲਾ ਬਹੁਤ ਵੱਡਾ ਜਿਹੜਾ ਖਬਰ ਆ ਰਹੀ ਹੈ ਕਿ ਪੰਜਾਬ ਸਰਕਾਰ ਨੇ ਗਿਆਰਾਂ ਜਿਹੜੇ ਕਰਮਚਾਰੀ ਤੇ ਅਧਿਕਾਰੀ ਨੇ ਉਹਨਾਂ ਨੂੰ ਸਸਪੈਂਡ ਕੀਤਾ। ਇਹ ਸਸਪੈਂਡ ਡਾਟਾ ਆਪਰੇਟਰ ਕਰਮਚਾਰੀ ਜਿਹੜੇ ਨੇ ਉਹ ਕੀਤੇ ਗਏ ਨੇ, ਤੇ ਇੱਕ ਜਿਹੜਾ ਕਮਿਸ਼ਨਰ ਰੈਂਕ ਦਾ ਅਫੀਸਰ ਹੈ ਉਹਨੂੰ ਵੀ ਨੋਟਿਸ ਕੱਢਿਆ ਗਿਆ ਕਿ ਦੱਸੋ ਆਹ ਕੀ ਹੋ ਰਿਹਾ। ਦੋਸ਼ ਇਹ ਲਾਇਆ ਜਿਹੜੇ ਲਾਲਜੀਤ ਭੁੱਲਰ ਨੇ ਕੈਬਨਿਟ ਮੰਤਰੀ, ਉਹਨਾਂ ਨੇ ਸਸਪੈਂਡ ਕੀਤਾ ਹੈ। ਉਹਨਾਂ ਨੇ ਕਿਹਾ ਕਿ ਇਹ ਭ੍ਰਿਸ਼ਟਾਚਾਰ ਕਰ ਰਹੇ ਸੀ, ਭ੍ਰਿਸ਼ਟਾਚਾਰ ਦੇ ਵਿੱਚ ਲਿਪਤ ਸੀਗੇ, ਗੜਬੜੀਆਂ ਕਰ ਰਹੇ ਸੀ, ਇਸ ਕਰਕੇ ਸਸਪੈਂਡ ਕੀਤਾ ਗਿਆ। ਹੁਣ ਦੇਖੋ, ਭ੍ਰਿਸ਼ਟਾਚਾਰ ਦੇ ਖਿਲਾਫ ਪੰਜਾਬ ਸਰਕਾਰ ਕਹਿੰਦੀ ਹੈ ਕਿ ਅਸੀਂ ਲਗਭਗ ਪੰਜਾਬ ਚੋਂ ਸਮਾਪਤ ਕਰਤਾ। ਪਹਿਲੀ ਤਾਂ ਗੱਲ, ਰੋਜ਼ਾਨਾ ਭ੍ਰਿਸ਼ਟਾਚਾਰ ਦੀਆਂ ਇੰਨੀਆਂ ਖਬਰਾਂ ਆਉਂਦੀਆਂ ਨੇ, ਪਟਵਾਰੀ ਫੜਿਆ ਗਿਆ, ਨਾਇਬ ਤਹਿਸੀਲਦਾਰ ਫੜਿਆ ਗਿਆ, ਥਾਣੇਦਾਰ ਫੜਿਆ ਗਿਆ, ਫਲਾਣਾ, ਕਿੰਨੀਆਂ ਹੀ ਖਬਰਾਂ ਹੁੰਦੀਆਂ ਨੇ ਭ੍ਰਿਸ਼ਟਾਚਾਰ ਕਰਨ ਵਾਲੇ ਜਿਹੜੇ ਨੇ ਉਹਨਾਂ ਨੂੰ ਫੜਨ ਦੀਆਂ। ਫਿਰ ਖਤਮ ਕਿੱਥੇ ਹੋ ਗਿਆ? ਕੀ ਸਾਰੇ ਫੜੇ ਜਾ ਰਹੇ ਨੇ? ਮੈਂ ਤੁਹਾਡੇ ਤੋਂ ਪੁੱਛਦਾ, ਤੁਸੀਂ ਆਪਣਾ ਕਮੈਂਟ ਲਿਖਿਓ ਕਿ ਭ੍ਰਿਸ਼ਟਾਚਾਰ ਥਾਣਿਆਂ ਦੇ ਵਿੱਚ ਰਿਸ਼ਵਤ ਹੁਣ ਬੰਦ ਹੋ ਗਈ ਹੈ, ਕਚਹਿਰੀਆਂ 'ਚ ਬੰਦ ਹੋ ਗਈ ਆ, ਪਟਵਾਰੀ, ਨਾਇਬ ਤਹਿਸੀਲਦਾਰ, ਤਹਿਸੀਲਦਾਰ ਉਹ ਬਿਲਕੁਲ ਰਿਸ਼ਵਤ ਨਹੀਂ ਲੈਂਦੇ ਪਏ, ਕੀ ਹੋਰ ਦਫ਼ਤਰਾਂ ਦੇ ਵਿੱਚ ਰਿਸ਼ਵਤਖੋਰੀ ਬੰਦ ਹੋ ਗਈ ਹੈ? ਤੁਸੀਂ ਆਪਣਾ ਵਿਚਾਰ ਇਹਦੇ ਤੇ ਲਿਖਿਓ। ਪੰਜਾਬ ਸਰਕਾਰ ਦਾ ਦਾਅਵਾ ਹੈ ਕਿ ਅਸੀਂ ਤਾਂ ਕਾਫੀ ਖਤਮ ਕਰ ਦਿੱਤਾ ਕੰਮ, ਨਸ਼ੇ ਦਾ ਵੀ ਤੇ ਰਿਸ਼ਵਤ ਦਾ। ਹੁਣ ਅਗਲੀ ਖਬਰ ਜਿਹੜੀ ਹੈ ਉਹ ਬਹੁਤ ਵੱਡੀ ਹੈ। ਇੱਕ ਵਿਅਕਤੀ ਦਫ਼ਤਰ ਦੇ ਵਿੱਚ ਜਾਂਦਾ ਹੈ, ਚੁਤਾਲੀ ਮੰਜ਼ਲੀ ਬਿਲਡਿੰਗ ਉਹ 'ਚ ਵੜ ਵੜ ਜਾਂਦਾ। ਦਫ਼ਤਰ 'ਚ ਗਿਆ, ਉੱਥੇ ਪੰਜ ਵਿਅਕਤੀ ਸੀ ਖੜੇ, ਆਮ ਲੋਕ। ਉਹਦੇ ਕੋਲ ਬੰਦੂਕ ਸੀਗੀ ਬੰਦੇ ਕੋਲ, ਜਾਂਦਾ ਹੀ ਉਹਨੇ ਤਾੜ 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 ਗੋਲੀਆਂ ਚਲਾਤੀਆਂ। ਚਾਰ ਤਾਂ ਬੰਦੇ ਉੱਥੇ ਮਾਰਤੇ, ਕਈ ਕਰਤੇ ਜ਼ਖਮੀ।
ਤੇ ਨਾਲੇ ਫਿਰ ਐਂਡ ਤੇ ਆਪਦੇ ਆਪ ਨੂੰ ਗੋਲੀ ਮਾਰ ਲਈ, ਆਤਮ ਹੱਤਿਆ ਕਰ। ਹੁਣ ਤੁਸੀਂ ਦੱਸੋ ਯਾਰ, ਇਹ ਘਟਨਾ ਭਾਵੇਂ ਅਮਰੀਕਾ ਦੇ ਮੈਨਹੈਟਨ 'ਚ ਵਾਪਰੀ ਹੈ, ਨਿਊਯਾਰਕ ਦੇ, ਪਰ ਕੋਈ ਇਹ ਨਾ ਕਿ ਉਹ ਆਪਾਂ ਨੂੰ ਕੀ ਲੱਗੇ, ਇਹ ਗੱਲ ਬਹੁਤ ਗਲਤ ਹੈ। ਇਨਸਾਨੀਅਤ ਤੇ ਸੋਚਣ ਵਾਲੇ ਇਨਸਾਨਾਂ ਲਈ ਦੁਨੀਆ 'ਚ ਕਿਤੇ ਵੀ ਕਹਿਰ ਵਾਪਰੇ, ਉਹਨਾਂ ਨੂੰ ਐ ਲੱਗਦਾ ਕਿ ਯਾਰ ਬਹੁਤ ਮਾੜਾ ਹੋਇਆ। ਘਟਨਾ ਵੱਡੀ ਹੈ, ਤੁਹਾਡੇ ਨਾਲ ਸਾਂਝੀ ਕੀਤੀ। ਇਹਦੇ ਤੋਂ ਇੱਕ ਬਹੁਤ ਵੱਡਾ ਸਬਕ ਸਿੱਖਣਾ ਚਾਹੀਦਾ। ਵੇਖੋ, ਪਹਿਲੀ ਤਾਂ ਗੱਲ, ਖੁਦਕੁਸ਼ੀ ਕਰਨ ਵਾਲੀ ਸੋਚ ਬੇਹੱਦ ਗਲਤ ਹੈ ਕਿਸੇ ਵੀ ਦੇਸ਼ 'ਚ। ਹਾਲਾਤ ਥੋੜੇ ਟਾਈਮ 'ਚ ਠੀਕ ਹੋ ਜਾਣੇ ਹੁੰਦੇ ਆ। ਲੋਕ ਮਾੜੀ ਮਾੜੀ ਗੱਲ ਤੋਂ ਘਬਰਾ ਕੇ ਜਾਂ ਚਿੜ ਕੇ ਇੱਕਦਮ ਖੁਦਕੁਸ਼ੀ ਕਰ ਜਾਂਦੇ ਆ, ਮਾਰ ਦਿੰਦੇ ਜਾਂ ਮਰ ਜਾਂਦੇ ਆ। ਆਪਣੇ ਆਪ ਨੂੰ ਕੰਟਰੋਲ ਕਰਨਾ ਆਉਣਾ ਚਾਹੀਦਾ। ਸਾਡੀ ਗੁਰਬਾਣੀ ਨੇ ਕਿਹਾ ਨਾ, ਮਨ ਜੀਤੇ ਜਗ ਜੀਤ। ਮੈਨੂੰ ਲੱਗਦਾ ਜੇ ਬੰਦਾ ਆਪਣਾ ਮਨ ਜਿੱਤ ਲਵੇ ਕਿਸੇ ਵੀ ਗੱਲ ਤੇ, ਤਾਂ ਆਪਣੇ ਆਪ ਨੂੰ ਇਹੋ ਜਿਹੀਆਂ ਹੋਛੀਆਂ ਹਰਕਤਾਂ ਤੋਂ ਕੰਟਰੋਲ ਕਰ ਸਕਦਾ, ਉਹ ਰੋਕ ਸਕਦਾ, ਕਿਉਂਕਿ ਉਹਦੇ ਤੋਂ ਵੀ ਵੱਧ ਦੁਖੀ, ਉਹਦੇ ਤੋਂ ਵੀ ਵੱਧ ਤੰਗ ਲੋਕ ਪਏ ਹੁੰਦੇ ਨੇ, ਜਿਹੜੇ ਕਿ ਬਿਨਾਂ ਭੜਕੇ, ਬਿਨਾਂ ਗੰਦ ਪਾਏ, ਬਿਨਾਂ ਮਰਨ ਮਰਾਉਣ ਦੀਆਂ ਗੱਲਾਂ ਕੀਤੇ ਜੀ ਰਹੇ ਹੁੰਦੇ ਨੇ। ਜ਼ਿੰਦਗੀ 'ਚ ਚੁਣੌਤੀਆਂ ਹੁੰਦੀਆਂ ਨੇ, ਦੁੱਖ ਹੁੰਦੇ ਨੇ, ਪਰੇਸ਼ਾਨੀਆਂ ਹੁੰਦੀਆਂ ਨੇ, ਬੜੇ ਸੰਕਟ ਹੁੰਦੇ ਨੇ। ਇਹਦੇ ਬਾਵਜੂਦ ਵੀ ਬਿਨਾਂ ਮਰਨ ਮਾਰਨ ਦੀਆਂ ਗੱਲਾਂ ਕੀਤਿਆਂ ਜਿਉਣਾ ਚਾਹੀਦਾ। ਪਰ ਪੰਜਾਬ ਦੇ ਵਿੱਚ ਵੀ, ਭਾਰਤ ਦੇ ਵਿੱਚ ਵੀ ਤੇ ਦੁਨੀਆ ਦੇ ਵਿੱਚ ਵੀ ਬਹੁਤ ਸਾਰੇ ਲੋਕ ਨੇ ਜਿਹੜੇ ਨਿੱਕੀ ਨਿੱਕੀ ਗੱਲ ਤੇ ਆਪੇ ਤੋਂ ਬਾਹਰ ਹੋ ਜਾਂਦੇ ਨੇ, ਮਾਰ ਦਿੰਦੇ ਨੇ ਜਾਂ ਮਰ ਜਾਂਦੇ ਨੇ। ਤੇ ਇਸੇ ਤਰ੍ਹਾਂ ਦੀ ਘਟਨਾ ਅਮਰੀਕਾ ਦੇ ਨਿਊਯਾਰਕ ਦੇ ਮੈਨਹਟਨ 'ਚ ਵਾਪਰੀ। ਬੰਦਾ ਜਿਹਦਾ ਨਾਂ ਸ਼ੇਨ ਦੱਸਿਆ ਜਾ ਰਿਹਾ, ਉਹ ਆਇਆ, ਇੱਕਦਮ ਗੋਲੀਆਂ ਚਲਾਈਆਂ, ਸਾਰਿਆਂ ਨੂੰ ਮਾਰਿਆ ਤੇ ਫਿਰ ਮਰ ਗਿਆ। ਬੜੀ ਦੁੱਖ ਭਰੀ ਘਟਨਾ ਪਾਈ ਹੈ। ਹੁਣ ਤੁਸੀਂ ਦੇਖੋ, ਇੱਕ ਬਹੁਤ ਮੰਦਭਾਗੀਆਂ ਦੋ ਘਟਨਾਵਾਂ ਸਾਡੇ ਭਾਰਤ ਦੀਆਂ ਨੇ। ਬਹੁਤ ਸਾਰੇ ਜਿਹੜੇ ਭੈਣਾਂ ਭਰਾ ਨੇ, ਉਹ ਕਾਵੜੀਏ ਬਣ ਕੇ ਤੇ ਗੰਗਾ ਜਲ ਲੈ ਕੇ ਜਾਂਦੇ ਨੇ, ਤੇ ਕਾਵੜੀਏ ਆ ਰਹੇ ਸੀਗੇ ਤੇ ਉਹਨਾਂ ਦੀ ਸ਼ਰਧਾਲੂਆਂ ਦੀ ਗੱਡੀ ਦਾ ਐਕਸੀਡੈਂਟ ਹੋਇਆ ਤੇ ਲਗਭਗ ਅਠਾਰਾਂ ਵਿਅਕਤੀ ਜਿਹੜੇ ਨੇ, ਕੀਮਤੀ ਜਾਨਾਂ ਉਹ ਚਲੀਆਂ ਗਈਆਂ। ਇਹਦੇ ਨਾਲ ਹੀ ਕੱਲ ਇੱਕ ਮਨਸਾ ਦੇਵੀ ਮੰਦਿਰ ਦੇ ਵਿੱਚ ਭਗਦੜ ਮੱਚੀ ਤੇ ਛੇ ਮੌਤਾਂ ਉੱਥੇ ਹੋ ਗਈਆਂ। ਇੱਕ ਨੈਣਾ ਦੇਵੀ ਤੋਂ ਕੱਲ ਆ ਰਹੀ ਸੀ ਗੱਡੀ ਭਰ ਕੇ ਤੇ ਉਹਦਾ ਐਕਸੀਡੈਂਟ ਹੋਇਆ ਤੇ ਕਈ ਸਾਰੀਆਂ ਮੌਤਾਂ ਉਹਦੇ 'ਚ ਹੋ ਗਈਆਂ। ਇੱਕ ਬੜੀ ਮੰਦਭਾਗੀ ਖਬਰ ਮੈਂ ਤੁਹਾਨੂੰ ਦੱਸਣੀ ਹੈ। ਮੈਂ ਪਰਸਨਲੀ ਇਹ ਸਾਰੀਆਂ ਖਬਰਾਂ ਦੁਖੀ ਕਰਦੀਆਂ ਨੇ, ਪਰ ਹੁਣ ਇੱਕ ਖਬਰ ਮੈਂ ਤੁਹਾਡੇ ਤੋਂ ਪੁੱਛਣਾ ਹੈ ਵੀ ਕੀ ਇਹ ਸ਼ਰਧਾ ਠੀਕ ਹੈ? ਕੀ ਇਸ ਪੱਧਰ ਦੀ ਸ਼ਰਧਾ ਅਕਲਮੰਦੀ ਹੈ?
ਕਿ ਕਮਲਪੁਣਾ ਹੈ? ਤੁਸੀਂ ਕਮੈਂਟ ਲਿਖਿਓ, ਮੈਂ ਤਾਂ ਤੁਹਾਡੇ ਤੋਂ ਪੁੱਛਿਆ। ਦੇਖਿਓ, ਇੱਕ ਵੀਰ ਕਾਵੜੀਆ ਬਣ ਕੇ ਗਿਆ, ਗੰਗਾ ਜਲ ਲੈ ਕੇ ਆਇਆ, ਔਰ ਇੱਕ ਰਿਵਾਜ ਹੁਣ ਚੱਲ ਪਿਆ ਵੀ ਫਲਾਣਾ ਪੰਜਾਹ ਕਿਲੋ ਲੈ ਕੇ ਆਇਆ, ਮੈਂ ਇਕਵੰਜਾ ਕਿਲੋ ਲੈ ਕੇ ਆਉਣਾ, ਮੈਂ ਸੱਠ ਕਿਲੋ ਲੈ ਕੇ ਆਉਂਗਾ, ਮੈਂ ਸੱਤਰ ਕਿਲੋ ਲੈ ਕੇ ਆਉਂਗਾ ਤੁਰ ਕੇ। ਹੁਣ ਉਹ ਇੱਕ ਮੁੰਡਾ, ਉਹ ਭਾਈ ਮੀਡੀਆ ਦੇ ਵਿੱਚ ਖਬਰਾਂ ਆ ਰਹੀਆਂ ਨੇ ਵੀ ਇਕਵੰਜਾ ਕਿਲੋ ਜਲ ਦੀਆਂ ਉਹ ਭਰ ਕੇ ਲੈ ਕੇ ਤੁਰ ਕੇ ਜਦੋਂ ਲੰਬਾ ਪੰਧ ਆਇਆ, ਲਿਆ ਕੇ ਉਹਨੇ ਆਪਣੇ ਘਰਦਿਆਂ ਨੂੰ ਜਦੋਂ ਜਲ ਵੀ ਦੇ ਲਿਆ, ਜਿਹੜੇ ਉਹਨਾਂ ਦੇ ਰਸਮਾਂ ਸੀ ਉਹਨਾਂ ਨੇ ਕਰ ਲਈਆਂ, ਉਸ ਤੋਂ ਬਾਅਦ ਉਹ ਮੁੰਡਾ ਇੱਕਦਮ ਡਿੱਗ ਪਿਆ। ਡਾਕਟਰਾਂ ਕੋਲ ਲੈ ਕੇ ਗਏ, ਡਾਕਟਰ ਕਹਿੰਦੇ ਵੀ ਇਹਦੇ ਮਸਲ ਟੁੱਟ ਚੁੱਕੇ ਆ, ਕਿਉਂਕਿ ਇੱਥੇ ਰੱਖ ਕੇ ਉਹ ਲੈ ਕੇ ਆਇਆ ਸੀ ਉਹ ਡੰਡਾ, ਤੇ ਕਹਿੰਦੇ ਮਸਲ ਟੁੱਟ ਚੁੱਕੇ ਆ ਤੇ ਮਸਲਾਂ 'ਚ ਭਰ ਗਿਆ ਪਾਣੀ। ਡਾਕਟਰ ਅਜੇ ਰਿਪੋਰਟਾਂ ਵਗੈਰਾ ਕਰ ਰਹੇ ਸੀ। ਬਹੁਤ ਮੰਦਭਾਗੀ ਖਬਰ ਆਈ, ਉਹ ਗੱਭਰੂ ਜਵਾਨ ਮੁੰਡੇ ਦੀ ਮੌਤ ਹੋ ਗਈ। ਉਹਦੀ ਇਕੱਲੇ ਦੀ ਨਹੀਂ, ਹੋਰ ਵੀ ਕਈਆਂ ਦੀਆਂ ਇਸ ਤਰ੍ਹਾਂ ਮੌਤਾਂ ਹੋਈਆਂ ਨੇ, ਜਿਹੜੇ ਬਹੁਤ ਭਾਰੀ ਮਾਤਰਾ ਦੇ ਵਿੱਚ ਆਪਣੇ ਮੋਢਿਆਂ ਤੇ ਲੱਦ ਕੇ ਲੈ ਕੇ ਆਉਂਦੇ। ਦੇਖੋ, ਜੇ ਕਿਸੇ ਦੀ ਸ਼ਰਧਾ ਹੈ ਠੀਕ ਹੈ, ਪਰ ਕੀ ਕੋਈ ਵੀ ਰੱਬ, ਕੋਈ ਵੀ ਭਗਵਾਨ ਇੰਨਾ ਤੰਗ ਹੋਣ ਵਾਸਤੇ ਤਾਂ ਨਹੀਂ ਕਹਿੰਦਾ। ਜੇਕਰ ਰੱਬ ਨੂੰ ਆਪਦਾ ਪਿਓ ਮੰਨਦੇ ਹੋ, ਪਿਤਾ ਮੰਨਦੇ ਹੋ, ਜਿਵੇਂ ਕਿਹਾ ਜਾਂਦਾ ਹੈ ਏਕ ਪਿਤਾ ਏਕ ਕੇ ਹਮ ਬਾਰਕ, ਤਾਂ ਕੋਈ ਵੀ ਪਿਤਾ ਕੀ ਇਹ ਚਾਹੇਗਾ ਵੀ ਪਹਿਲਾਂ ਬੱਚਾ ਪਿਤਾ ਨੂੰ ਖੁਸ਼ ਕਰਨ ਲਈ ਬੜਾ ਆਪਦੇ ਆਪ ਨੂੰ ਤੰਗ ਕਰੇ, ਪਰੇਸ਼ਾਨ ਕਰੇ ਤੇ ਫਿਰ ਹੀ ਪਿਤਾ ਖੁਸ਼ ਹੋਏਗਾ? ਮੇਰੀ ਸਮਝ ਤਾਂ ਨਹੀਂ ਇਹ ਮੰਨਦੀ। ਮੈਨੂੰ ਤਾਂ ਲੱਗਦਾ ਕਿ ਪਿਤਾ ਤਾਂ ਇਹ ਚਾਹੁੰਦਾ ਹੁੰਦਾ ਵੀ ਬੱਚੇ ਸੁਖੀ ਸੁਖੀ ਵਸਣ, ਖੁਸ਼ ਰਹਿਣ। ਕੋਈ ਵੀ ਪਿਤਾ ਇਸ ਤਰ੍ਹਾਂ ਨਹੀਂ ਚਾਹੁੰਦਾ ਹੁੰਦਾ ਵੀ ਇਹ ਬਹੁਤ ਦੁਖੀ ਹੋਣ, ਤੰਗ ਹੋਣ ਤੇ ਮੈਂ ਤਾਂ ਫੇਰ ਹੀ ਖੁਸ਼ ਹੋਊਂਗਾ। ਇਹ ਜਿਹੜੇ ਵੀਰ ਨੇ ਬੇਨਤੀ ਹੈ ਕਿ ਜੀ ਸਦਕੇ ਤੁਸੀਂ ਜਲ ਲਿਆਓ, ਜੋ ਮਰਜ਼ੀ ਕਰੋ, ਪਰ ਇਸ ਪੱਧਰ ਤੱਕ ਨਾ ਜਾਓ ਕਿ ਕੀਮਤੀ ਜਾਨ ਚਲੀ ਜਾਵੇ। ਤੁਸੀਂ ਇਹਦੇ ਬਾਰੇ ਕੀ ਕਹੋਗੇ? ਤੁਸੀਂ ਆਪਣਾ ਕੀਮਤੀ ਵਿਚਾਰ ਕਮੈਂਟ ਜ਼ਰੂਰ ਲਿਖਿਓ। ਬਹੁਤ ਮਿਹਰਬਾਨੀ ਪਿਆਰਿਓ।